ਅੱਜ ਜਖੇਪਲ ਵਿਖੇ ਬਲਾਕ ਸੁਨਾਮ, ਜ਼ਿਲ੍ਹਾ ਸੰਗਰੂਰ, ਸਜੈਂਟਾ ਕੰਪਨੀ ਵੱਲੋਂ ਐਨ ਕੇ 77 50, ਜੋ ਸਜੈਂਟਾ ਕੰਪਨੀ ਦੀ ਮੱਕੀ ਆਉਂਦੀ ਹੈ ਜੀ, ਉਹਦੇ ਉੱਪਰ ਇੱਕ ਕਿਸਾਨਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਕਿਸਾਨਾਂ ਨੂੰ ਐਨ ਕੇ 77 50 ਵੈਰਾਈਟੀ ਬਾਰੇ ਦੱਸਿਆ ਗਿਆ, ਜਾਣੂ ਕਰਵਾਇਆ ਗਿਆ
ਕਿ
ਇਸ ਦਾ ਕੱਦ ਕਿੰਨਾ ਲੰਬਾ ਹੁੰਦਾ ਹੈ ਤੇ ਬਾਕੀ
ਸਾਡੀ ਜੈਸੇ ਆਪਣੇ ਬੰਦੇ ਬੈਠੇ हैं, इंसान है, इंसान की भी कुछ अवस्थाएं ਹੁੰਦੀ ਹੈ ਨਾ, जैसे बचपन, जवानी, बुढ़ापा।
ਜਾਣਦੇ ਹਾਂ ਇਸ ਵੀਡੀਓ ਰਾਹੀਂ।
ऐसे ही कोई भी फसल की अवस्थाएं ਹੁੰਦੀ ਹੈ। ਅਗਰ ਝੋਨੇ ਦੀ ਫਸਲ ਦੀ ਅਵਸਥਾ ਕੀ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਜੋ ਅਵਸਥਾ ਹੁੰਦੀ ਹੈ, ਉਹ ਪਨੀਰੀ ਦੀ ਅਵਸਥਾ ਹੁੰਦੀ ਹੈ, ਫਿਰ ਫੁਟਾਰੇ ਦੀ ਹੁੰਦੀ ਹੈ ਔਰ ਫਿਰ ਜਦੋਂ ਫਸਲ ਗੋਭ 'ਚ ਆਂਦੀ ਹੈ, ਜਿਹਨੂੰ ਗਾਭੇ ਦੀ ਅਵਸਥਾ ਬੋਲਦੇ ਆਪਾਂ ਨਾ, ਠੀਕ ਹੈ, ਜਦੋਂ ਮੁੰਜਰ ਬਾਹਰ ਆਂਦੀ ਹੈ, ਲਾਸਟ सबसे ਲਾਸਟ ਅਵਸਥਾ ਹੁੰਦੀ ਹੈ, ਉਹ ਪੱਕਣ ਦੀ ਅਵਸਥਾ ਹੁੰਦੀ ਹੈ।
ਖਿੱਚ ਦਾ ਕੇਂਦਰ
तो ਮੈਂ ਜ਼ਿਆਦਾ ਨਾ ਗੱਲਬਾਤ ਕਰਕੇ ਜੋ ਪਹਿਲੇ ਝੋਨੇ ਦੀ ਪਨੀਰੀ ਲਗਾਤੇ ਹੋ, उससे लेके 50 से 60 ਤੱਕ ਕਿਹੜੀ ਕਿਹੜੀ ਸਮੱਸਿਆ ਆਂਦੀ ਹੈ, ਫਿਰ ਤੁਹਾਡੇ ਸੇ ਸਵਾਲ ਜਵਾਬ ਫਿਰ ਕਰੂੰਗਾ ਮੈਂ।
ਉੱਚੇ ਅਧਿਕਾਰੀਆਂ ਨੇ
ਤੁਹਾਨੂੰ ਇਸ ਟਾਈਮ, ਹੁਣ ਇਹ ਜੋ ਟਾਈਮ ਚੱਲਦਾ ਪਿਆ ਹੈ, ਕਿਹੜਾ ਟਾਈਮ ਚੱਲਦਾ ਪਿਆ?